ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Son of Dhaliwal ਤੇ। ਜਿਹੜੇ ਵੀਰ ਨਵੇਂ ਆਏ ਇਸ ਵੀਡੀਓ 'ਚ, ਪਹਿਲਾਂ ਜਾ ਕੇ ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਨਵੀਂ ਅਪਡੇਟ ਆਉਂਦੀ ਰਹੇ। ਬਾਈ VERNA ਗੱਡੀ ਲਿਆਂਦੀ ਹੈ, ਜ਼ਿਲ੍ਹੇ ਬਰਨਾਲੇ 'ਚ ਖੜੀ ਆ, ਠੀਕ ਆ। 2009 ਮਾਡਲ ਆ ਬਾਈ, ਡੀਜ਼ਲ ਤੇ ਪਾਸਿੰਗ ਇਹਦੀ 2029 ਤੱਕ ਆ। 1,70,000 ਚੱਲੀ ਵੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਵਿਚਲੀ ਗੱਲ ਕਰੀਏ ਆਪਾਂ, ਵਧੀਆ ਕੰਡੀਸ਼ਨ 'ਚ ਗੱਡੀ ਆ VERNA। ਤੇ ਹੁਣ ਟਾਇਰਾਂ ਦੀ ਗੱਲ ਕਰੀਏ ਤਾਂ 80 ਪੈਸੇ ਟਾਇਰ ਪਾਇਆ ਵਿਦ ਅਲਾਏ ਨਾਲ, 80 ਪੈਸੇ ਟਾਇਰ ਆ ਵਿਦ ਅਲਾਏ ਨਾਲ, ਠੀਕ ਆ। ਤੇ ਆਪਾਂ ਹੁਣ ਮੂਹਰਲੇ ਹਿੱਸੇ ਦੀ ਗੱਲ ਕਰੀਏ ਤਾਂ ਪੂਰੀ ਸਾਫ਼ ਗੱਡੀ ਆ, ਕਹਿੰਦੇ ਪੰਜਾਬ ਨੰਬਰ ਆ। ਤੇ ਮੈਟਿੰਗ ਕਹਿੰਦੇ ਪੂਰੀ ਵਧੀਆ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ ਇਹ ਵੀਡੀਓ 'ਚ। ਤੇ ਹੁਣ ਆਪਾਂ ਐਂਡ ਤੇ ਆ ਗਏ, ਏਸੀ ਤੇ ਹੀਟਰ ਦਾ ਕੰਮ ਪੂਰਾ ਵਧੀਆ ਹੋਇਆ ਪਿਆ। ਜਿਹੜੇ ਵੀਰ ਨੇ ਗੱਡੀ ਲੈਣੀ ਆ, ਸਕਰੀਨ ਤੇ ਨੰਬਰ ਆਈ ਜਾਂਦਾ, ਬਾਈਆਂ ਨਾਲ ਕਰ ਸਕਦੇ ਆ ਗੱਲ।